ਠੀਕ ਹੈ ਪੱਡਾ ਸਾਹਿਬ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਪੱਡਾ ਸਾਹਿਬ, ਇਹ ਜਿਹੜੀ ਕੁੜੀ ਹੈ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਪਿੰਡ ਦੀ ਹੈ।
ਉਹ ਠੀਕ ਹੈ।
ਇਹਦੇ ਸਾਲੇ ਦਾ ਮੁੰਡੇ ਦਾ ਨਾਂ ਲਾਲੀ। ਲਾਲੀ ਨੇ ਇਹਨੂੰ
ਨਹੀਂ ਬਾਦਲ ਇੱਕ ਇਹ ਬਾਦਲ ਕਿੱਥੇ ਵਿਆਹ, ਇਹ ਕਿਹੜਾ ਪਿੰਡ ਹੈਗਾ ਇਹ?
ਇਹ ਚੱਕ ਅਦਰ ਸਿੰਘ ਵਾਲਾ ਜੀ, ਬਠਿੰਡੇ ਕੋਲੇ।
ਹਾਂ, ਉੱਥੇ ਵਿਆਹੀ, ਠੀਕ ਹੈ, ਓਕੇ ਓਕੇ।
ਉੱਥੋਂ ਦੀ ਹਰੀਜਨਾਂ ਦੀ ਕੁੜੀ ਹੈ ਜੀ।
ਅੱਛਾ, ਹਰੀਜਨ ਵਾਲਮੀਕਿਆਂ ਦੀ ਹੈ।
ਤੇ ਹਾਂਜੀ।
ਅੱਛਾ।
ਇਹਦੇ ਜਿਹੜਾ ਸੁਣੋ ਗੱਲ, ਇਹਦੇ ਜਿਹੜਾ ਲਾਲੀ ਹੈ ਪ੍ਰਕਾਸ਼ ਸਿੰਘ ਬਾਦਲ ਦੇ ਸਾਲੇ ਦਾ ਮੁੰਡਾ, ਉਹਨੇ ਇਹਨੂੰ ਸਿਫਾਰਸ਼ ਨਾਲ ਬਾਦਲ ਸਾਹਿਬ ਨੂੰ ਕਹਿ ਕੇ ਲਵਾਈ ਹੈ ਸਿਪਾਹੀ। ਜਿਹੜੀ ਕੱਲ ਬਰਾੜ ਸਾਹਿਬ ਕਹਿ ਕੇ ਆਏ ਸੀ ਨਾ, 5 ਫੁੱਟ 7 ਇੰਚ ਦੀ ਤਾਂ ਲੱਗੀ ਹੈ। ਬਾਦਲ ਦੇ ਰਾਜ ਵਿੱਚ ਇੱਕ ਵੀ ਸਿਪਾਹੀ ਬਿਨਾਂ ਸਿਫਾਰਸ਼ ਤੋਂ ਨਹੀਂ ਲੱਗਿਆ ਜੀ।
ਹੂੰ ਹੂੰ
ਅੱਛਾ, ਉਹਨੇ ਲਵਾਈ ਹੈ ਤੇ ਇਹ ਫਿਰ ਇਹਦਾ ਹੋ ਗਿਆ ਜੀ ਵਿਆਹ। ਉਹ ਸੀ ਮੁੰਡਾ ਮਾਸਟਰ।
ਹੂੰ
ਇਹਨੇ ਇੰਨਾ ਤੰਗ ਕੀਤਾ, ਇਹਨੇ ਜਦੋਂ ਪੁਲਿਸ ਨੂੰ ਲੈ ਕੇ ਗਈ ਨਾ ਆਪਦੇ ਸਹੁਰੇ ਪਿੰਡ 'ਚ, ਇਹਦਾ ਘਰ ਵਾਲਾ ਤਾਂ ਭੱਜ ਗਿਆ ਤੇ ਸਹੁਰਾ ਸੀ ਘਰੇ, ਤੇ ਪੁਲਿਸ ਵਾਲੇ ਨੇ ਪੰਜ ਸੱਤ ਮਾਰੀਆਂ। ਜਦੋਂ ਉਹਨੂੰ ਜੀਪ 'ਚ ਪਾਇਆ, ਆ ਕੇ ਘਰੇ ਉਹਨੇ ਸੁਸਾਈਡ ਕਰ ਲਈ।
ਹੋ ਹੋ ਹੋ, ਅੱਛਾ।
ਇਹ ਇਹਦੀ ਕਹਾਣੀ ਹੈ ਜੀ। ਅੱਛਾ, ਇਹਨੂੰ ਕੁਛ ਨਹੀਂ ਹੁੰਦਾ ਜੀ, ਨਾ ਇਹਦੀ ਪ੍ਰਾਪਰਟੀ ਨੂੰ ਹੋਵੇ ਕੁਛ, ਨਾ ਇਹਨੂੰ ਕੁਛ ਹੋਵੇ। ਇਹ ਤਾਂ ਥਾਣੇਦਾਰ ਕੰਬਦੇ ਸੀ ਇਹ ਤੋਂ।
ਅੱਛਾ।
ਇਹ ਇੰਨੀ, ਹਾਂਜੀ, ਇਹ ਇੰਨੀ ਲਿੰਕ ਵਾਲੀ ਹੈ, ਕਿਉਂਕਿ ਸੋਹਣੀ ਸੁਨੱਖੀ ਹੈ। ਅਫਸਰਾਂ ਨੂੰ ਤਾਂ ਇਹੋ ਜਿਹੀਆਂ ਕੁੜੀਆਂ ਚਾਹੀਦੀਆਂ। ਸਿਸਟਮ ਹੈ ਨਾ ਜੀ ਉੱਥੋਂ ਦਾ।
ਹਾਂ, ਏਦਾਂ ਹੀ।
ਬਾਕੀ ਸਿਸਟਮ ਸਾਰਾ ਕਰਪਟ ਹੈ ਜੀ, ਨਾ ਹਰਿਆਣਾ ਨਾ ਪੰਜਾਬ। ਕੋਈ ਮਾਨ ਹੋਵੇ ਚਾਹੇ ਬੀਜੇਪੀ, ਹਰਿਆਣੇ ਸਾਡੇ ਤਾਂ ਬੀਜੇਪੀ ਹੈ ਜੀ ਹਰਿਆਣੇ ਸਰਸੇ। ਤੁਸੀਂ 5 ਮਿੰਟ ਦੇ ਵਿੱਚ ਕਿਲੋ ਮੰਗਾ ਲਓ ਚਿੱਟਾ। ਪੁਲਿਸ ਫੜਦੀ ਨਹੀਂ, ਪੁਲਿਸ ਕੁਛ ਨਹੀਂ, ਕਿਉਂਕਿ ਪੁਲਿਸ ਕਿਉਂ ਫੜੇ? ਜਦੋਂ ਪੁਲਿਸ ਨੂੰ ਤੁਸੀਂ ਕਹਿੰਦੇ ਨਾ ਵੀ ਜਿੱਥੋਂ ਲੈ ਕੇ ਆਈ ਉਹਨੂੰ ਫੜਨ, ਜਦੋਂ ਉਹਨੂੰ ਫੜਨ ਗਈ ਪੁਲਿਸ ਮਗਰਲੇ ਨੂੰ, ਉੱਥੋਂ ਜਦੋਂ ਮਗਰ ਤੋਪ ਆ ਗਈ, ਪੁਲਿਸ ਨੇ ਚੁੱਪ ਕਰਕੇ ਨੀਵੀਂ ਪਾ ਕੇ ਘਰੇ। ਪੁਲਿਸ ਮਗਰ ਜਾਂਦੀ ਨਹੀਂ। ਅਡਾਣੀ ਪੋਰਟ ਤੋਂ 9 ਕੁਇੰਟਲ ਚਿੱਟਾ ਫੜ ਲਿਆ, ਕੋਈ ਹੋਇਆ ਪਰਚਾ ਦਰਜ? ਕਿਉਂ ਕਿਹਨੂੰ ਹੱਥ ਪਾਉਣਗੇ ਜੀ? ਪੁਲਿਸ ਵਾਲੇ ਵਿਚਾਰੇ ਮੁਲਾਜ਼ਮ ਬੰਦੇ ਆ, ਉਹਨਾਂ ਨੌਕਰੀ ਤੇ ਰੋਟੀ ਖਾਂਦੇ ਆ, ਉਹ ਕਰਪਟ ਸਿਸਟਮ ਆ ਸਾਰਾ, ਜੱਜ ਵੀ ਕਰਪਟ, ਪੁਲਿਸ ਵੀ ਕਰਪਟ, ਸਿਸਟਮ ਲੀਡਰ ਸਾਰੇ ਕਰਪਟ, ਉਹ ਕੀ ਕਰਨਗੇ ਜੀ ਪੱਡਾ ਸਾਹਿਬ?
ਹਾਂਜੀ।
ਸੋ ਤਾਂ ਮੈਂ ਗੱਲ ਕਰਾਂ, ਦੂਜੀ ਗੱਲ ਹੈਗੀ ਜੀ ਨਸ਼ੇ ਦੀ। ਨਸ਼ਾ ਤਾਂ ਜਿਹੜੇ ਬੰਦੇ ਨੇ ਲੈ ਆਂਦਾ, ਗੱਲ ਉਹਦੀ ਕਰੋ। ਅਸੀਂ ਇੱਥੇ BC 'ਚ ਰਹਿੰਦੇ ਆ ਜੀ। ਤੁਸੀਂ ਫੋਨ ਕਰੋ, ਤੁਹਾਡੇ ਕੋਲ ਪੈਸੇ ਚਾਹੀਦੇ, ਡਾਲਰ ਜੇਬ 'ਚ, 10 ਮਿੰਟਾਂ 'ਚ ਤੁਹਾਡੇ ਘਰੇ ਆ ਜਾਊਗਾ। ਜਿੰਨਾ ਮਰਜ਼ੀ ਮੰਗਾ ਲਓ BC ਸਾਡੇ ਵੈਨਕੂਵਰ।
ਹੂੰ ਹੂੰ
ਪੈਸਾ ਚਾਹੀਦਾ ਬਸ, ਬਿਨਾਂ ਪੈਸੇ ਤੋਂ ਨਹੀਂ ਦਿੰਦੇ।
ਹਾਂ, ਦੇਖੋ, ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀ ਗੌਰਮੈਂਟਾਂ ਫੇਰ ਵੀ ਫੰਡਿੰਗ ਦਿੰਦੀਆਂ ਨੇ, ਪੈਸਾ ਦਿੰਦੀਆਂ ਨੇ ਵੀ ਨਸ਼ਾ ਰੋਕਿਆ ਜਾਵੇ, ਪਰ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ, ਨਾ ਕੋਈ ਸੈਂਟਰ ਫੰਡਿੰਗ ਕਰ ਰਹੀ ਹੈ, ਨਾ ਕੋਈ ਕੁਛ ਕਰ ਰਹੀ ਹੈ, ਤੇ ਬੰਦੇ ਫੜ ਹੋਣੇ ਚਾਹੀਦੇ ਨੇ। ਹੁਣ ਇੱਥੇ ਭਾਵੇਂ ਕੋਈ ਮਿਨਿਸਟਰ ਹੋਵੇ ਕੋਈ ਵੱਡਾ, ਆਪਣੇ ਤਾਂ ਦੇਖੋ ਬਾਈ ਜੀ ਕੈਨੇਡਾ 'ਚ ਗੱਲਾਂ ਹੀ ਚੱਲਦੀਆਂ ਨੇ ਜੀ, ਸਾਰੇ ਪੁਲਿਸ ਵਾਲੇ ਰਲੇ ਨੇ। ਨਹੀਂ, ਇਸ ਤਰ੍ਹਾਂ ਨਹੀਂ ਹੈ। ਇਹਨਾਂ ਦਾ ਇੱਕ ਪੋਰਸ਼ਨ ਵੱਖਰਾ ਹੈਗਾ। ਮੌਂਟਰੀਆਲ 'ਚ ਬਹੁਤ ਵੱਡਾ ਮਾਫੀਆ ਬੈਠਾ ਹੈਗਾ, ਪਰ ਫੇਰ ਵੀ ਜਿਹੜੀ ਗਵਰਨਮੈਂਟ ਹੈ, ਪੁਲਿਸ ਵਾਲੇ ਨੇ, ਉਹਨਾਂ ਨੂੰ ਫੜਦੇ ਨੇ, ਕਿਸੇ ਤਰੀਕੇ ਨਾਲ ਫੜਦੇ ਨੇ, ਏਜੰਸੀਆਂ ਫੜਦੀਆਂ ਨੇ, ਪਰ ਸਾਡੇ ਜਿਹੜਾ ਉਹਨਾਂ ਦੇ ਫੜਨ ਦੀ ਜੁਰਤ ਹੀ ਨਹੀਂ ਹੈ, ਜਿਹਦਾ ਕਰਕੇ ਸਾਡਾ
ਸਰਕਾਰ ਕੌਣ ਹੈ ਬਾਈ ਜੀ, ਸਰਕਾਰ ਕੌਣ ਹੈ? ਜਦੋਂ ਕੈਪਟਨ ਨੇ ਸਹੁੰ ਖਾ ਕੇ ਜੇ ਸਰਕਾਰ ਆਈ ਨਾ ਜੀ, ਤੁਹਾਨੂੰ ਪਤਾ ਕੈਪਟਨ ਨੇ ਇੱਕ ਚਲਾਇਆ, ਇੱਕ ਸਿੱਧੂ ਨੂੰ ਲਾਇਆ ਵੀ ਤੂੰ ਇਹਦੇ ਨਸ਼ੇ ਤੇ ਕੰਟਰੋਲ ਕਰ। ਉਹਨੇ ਇੱਕ ਮਹੀਨੇ ਦੇ ਵਿੱਚ ਇੰਦਰਜੀਤ ਸਿੰਘ ਇੰਸਪੈਕਟਰ ਫੜ ਲਿਆ। ਜਦੋਂ ਇੰਦਰਜੀਤ ਇੰਸਪੈਕਟਰ ਫੜਿਆ, ਜਦੋਂ ਇੰਟਰੋਗੇਟ ਕੀਤਾ, ਉਹਨੇ ਜੀ 5-7 ਡੀਆਈਜੀਆਂ ਦੇ ਨਾਂ ਲਏ ਤੇ ਵੱਡੇ ਵੱਡੇ ਲੀਡਰਾਂ ਦੇ ਨਾਂ ਲਏ ਤੇ ਵੱਡੇ ਵੱਡੇ ਸਰਮਾਏਦਾਰਾਂ ਦੇ ਨਾਂ ਲਏ ਤੇ ਉੱਥੇ ਠੱਪਤਾ ਕੰਮ। ਇਹ ਕਿਵੇਂ, ਇਹ ਨਹੀਂ ਬਣਨਾ ਜੀ, ਇਹ ਤਾਂ ਰੱਬ ਰਾਖਾ ਹੀ ਹੈ ਪੱਡਾ ਸਾਹਿਬ। ਆਪਾਂ ਨੂੰ ਲੱਗਦਾ ਵੀ ਪੰਜਾਬ ਦਾ ਭਲਾ ਹੋ ਜੇ।
ਬਾਈ ਜੀ, ਜਿਹੜਾ ਭੋਲੇ ਨੇ ਅੱਛਾ ਬਾਈ, ਜਿਹੜਾ ਭੋਲੇ ਨੇ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਲਿਆ ਸੀ, ਉਹਦੇ 'ਚ ਕਿੰਨਾ ਕੁ ਦਮ ਹੈ ਭੋਲੇ ਦੀਆਂ ਗੱਲਾਂ 'ਚ?
ਉਹ ਤਾਂ 100% ਸਹੀ ਹੈ ਜੀ।
ਅੱਛਾ, ਉਹ 'ਚ ਵੀ ਦਮ।